ਹੈ। ਜਿਵੇਂ ਅਸੀਂ ਸੰਸਾਰ ਵਿੱਚ ਇਹ ਸੰਸਾਰੀ ਅੱਖਾਂ ਦੇ ਨਾਲ ਸੁੰਦਰਤਾ ਵੇਖਦੇ ਹਾਂ, ਰੂਪ ਰੰਗ ਨੂੰ ਵੇਖਦੇ ਹਾਂ, ਇਵੇਂ ਵਾਹਿਗੁਰੂ ਜੀ ਦਾ ਵੀ ਸੁੰਦਰ ਸਰੂਪ ਨਜ਼ਰ ਆਉਂਦਾ ਹੈ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਮਨ ਜਿਸ ਨੂੰ ਬੰਚਲਾ ਤਤਪਰ ਹੋ ਜਾਂਦਾ ਦੇਖਣ ਲਈ, ਖਿੱਚ ਪੈ ਜਾਂਦੀ ਹੈ, ਐਸਾ ਉਹਦਾ ਸੁੰਦਰ ਰੂਪ ਹੈ ਵਾਹਿਗੁਰੂ ਜੀ ਦਾ। ਨਾਮ ਜਪਤ ਕਬ ਪਰੈ ਨਾ ਭੰਗ। ਜਿਹੜੇ ਕਾਰਜ ਨੇ ਕੋਈ, ਜਿਹੜੇ ਕੋਈ ਸੰਸਾਰੀ ਕੰਮ ਨੇ ਮਨੁੱਖ ਕਰਦਾ ਹੈ, ਉਹਨਾਂ ਵਿੱਚ ਵਿਘਨ ਨਾ ਪੈ ਜਾਏ, ਭੰਗਣਾ ਨਾ ਪੈ ਜਾਏ। ਭੰਗ ਦਾ ਨਾਮ ਹੈ ਵਿਘਨ, ਆਬਸਟੈਕਲਸ।